ਸੇ ਦੇ ਚ ਇਹੀ ਕਹਿਣਾ ਜੇ ਕਿ ਬਸ ਇਹੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਕਿਰਪਾ ਨਾਲ ਅੱਜ ਮੈਂ ਅਗਰ ਅਜ਼ਾਦ ਤੁਹਾਡੇ ਮਿਲ ਕੇ ਹਮ ਪੰਜਾਬ ਕੋ ਰੰਗਲਾ ਪੰਜਾਬ ਬਣਾਏਗੇ ਔਰ ਬਿਜਲੀ ਕੇ ਮਾਮਲੇ ਮੇ ਪੰਜਾਬ ਕੋ ਸਰਪਲਸ ਬਣਾਏਗੇ 24 ਘੰਟੇ ਬਿਜਲੀ ਦਿੰਦੀ ਹੈ ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ ਗਰੀਬਾਂ ਦਾ ਜੌਣ ਦਾ ਸਤਾਰ ਜਿਹੜਾ ਜੀਵਨ ਉੱਚਾ ਪੱਧਰ ਉੱਤੇ ਮੈਂ ਚੱਕ ਸਕਦੇ ਹਾਂ ਸਾਡੀਆਂ ਪ੍ਰਾਇੋਰਟੀਜ਼ ਨੇ ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ ਸਾਹਮਣੇ ਕੈਮਰਿਆਂ ਦੇ ਖੜਨਾ ਤੇ ਇਹ ਇਸ ਦਰ ਦੀ ਕਿਰਪਾ ਨਾਲ ਹੀ ਆ ਤੇ ਬਾਕੀ ਜਿਹੜਾ ਲੋਕਾਂ ਨੇ ਸੰਗਤਾਂ ਨੇ ਦੁਨੀਆ ਭਰ ਵਿੱਚ ਮੇਰੇ ਹਲਕਾ ਪਲਟ ਦੇ ਸਮੇਤ ਅਰਦਾਸਾਂ ਕੀਤੀਆਂ ਇਹ ਉਹਨਾਂ ਦੀ ਬਦੌਲਤ ਆ ਤੇ ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਕੰਪਲੀਟਲੀ ਬੇਗੁਨਾਹ ਸੀਗਾ ਮਤਲਬ ਮੇਰਾ ਇਦਾਂ ਚੀਚੀ ਤੇ ਨੋ ਜਿੰਨਾ ਵੀ ਕੋਈ ਕਸੂਰ ਨਹੀਂ ਹੈ ਇਸ ਕੇਸ ਤਾਂ ਵਾਹਿਗੁਰੂ ਨੇ ਮੈਨੂੰ ਸਟਰੈਂਥ ਦਿੱਤੀ ਹੋਈ ਸੀ ਕਿ ਮੈਨੂੰ ਪਤਾ ਸੀਗਾ ਕਿ ਮੈਂ ਗੁਨਾਹਗਾਰ ਨਹੀਂਗਾ ਮੈਂ નિર્ਦੋਸ਼ ਆ ਤਾਂ ਕਰਕੇ ਇਹ ਜਿਹੜਾ ਔਖਾ ਸਮਾਂ ਸੀ ਜਿੰਨਾ ਵੀ ਲੱਗਿਆ ਚਾਰ ਚੂਰ ਮਹੀਨੇ ਦਾ ਇਹ ਮੇਰਾ ਮੈਂ ਇਹਨੂੰ ਕੱਟਿਆ ਵਾ ਔਰ ਬੜੇ ਕੀ ਕਹਿੰਦੇ ਹੁੰਦੇ ਆ ਕਿ ਅ ਅਚੀ ਸਟੇਟ ਆਫ ਮਾਈਂਡ ਐਂਡ ਵਿਲ ਪਾਵਰ ਦੇ ਨਾਲ ਕੱਟਿਆ ਵਾ ਤਾਂ ਅੱਜ ਮੈਂ ਬਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਸਾਹਮਣੇ ਮੱਥਾ ਟੇਕਣ ਆਇਆ ਵਾਂ ਅਸ਼ੀਰਵਾਦ ਲੈਣ ਆਇਆ ਵਾਂ ਔਰ ਨਾਲ ਇਹ ਵੀ ਮੰਗਣ ਆਇਆ ਕਿ ਵਾਹਿਗੁਰੂ ਮੈਨੂੰ ਹੋਰ ਸ਼ਕਤੀ ਬਖਸ਼ ਜਿੱਦਾਂ ਦੇ ਆ ਝੂਠੇ ਝਾਟੇ ਜੇ ਮੁਕਦਮੇ ਔਰ ਜੋ ਇਹ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਜਿਹੜਾ ਇੱਕ ਨਵਾਂ ਰਿਵਾਜ ਪਾਤਾ ਆ ਭਗਵੰਤ ਸਨ ਪਾਰਟੀ ਨੇ ਇਹਨੂੰ ਲੜਨ ਦੀ ਸਮਰੱਥਾ ਦੇ ਇਕੱਲੇ ਆਪਣੇ ਲੜਨ ਦੀ ਸਮਰੱਥਾ ਨਾਲ ਦੇ ਮੈਨੂੰ ਆਪਣੇ ਸੂਬੇ ਦੇ ਲੋਕਾਂ ਦੇ ਹਕੂਕ ਜਿਹੜੇ ਕਿਸੇ ਨਾਲ ਵੀ ਅਨਿਆਇ ਤੇ ਜ਼ੁਲਮ ਹੋਵੇ ਮੈਨੂੰ ਉਹਨਾਂ ਦੀ ਹਿਫਾਜ਼ਤ ਕਰਨ ਦੀ ਵੀ ਸਮਰੱਥਾ ਦੇ ਇਹ ਅਰਦਾਸ ਕਰਨ ਆਇਆ ਮੈਂ ਸਰ ਇੱਕ ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ ਪੂਰੀ ਤੁਹਾਡੇ ਤੇ ਤਾਂ ਕੀ ਸਟੈਂਡ ਹੈ ਦੇਖੋ ਉਹ ਇੱਕ علیحدਾ ਸਬਜੈਕਟ ਆ ਅੱਜ ਪੈਂ ਵੈਸੇ ਉਹਦੇ ਗੱਲ ਨਹੀਂ ਕਰਨਾ ਪਰ ਕਿਉਂਕਿ ਤੁਸੀਂ ਗੱਲ ਪੁੱਛ ਲਈ ਆ ਦੇਖੋ ਇਸ ਤਰ੍ਹਾਂ ਨਾਲ ਆ ਕਿ ਇੰਡੀਆ ਪੱਧਰ ਤੇ ਨੈਸ਼ਨਲ ਲੈਵਲ ਤੇ ਇੱਕ ਗੱਲ ਆਪਾਂ ਨੂੰ ਮੰਨਣੀ ਪਊਗੀ ਕਿ ਜਿਹੜੀ ਇਸ ਵਕਤ ਰੂਲਿੰਗ ਪਾਰਟੀ ਆ ਬੀਜੇਪੀ ਉਹ ਸਾਰੇ ਦੇਸ਼ ਵਿੱਚ ਸਾਰੀ ਪੋਲਿਟੀਕਲ اپੋਜੀਸ਼ਨ ਪਾਰਟੀਆਂ ਦੇ ਲੀਡਰਸ ਨੂੰ ਟਾਰਗੇਟ ਕੀਤਾ ਜਾ ਰਿਹਾ ਜੰਮੂ ਕਸ਼ਮੀਰ ਤੋਂ ਲੈ ਕੇ ਤਾਮਿਲਨਾਡੂ ਤੋਂ ਕੋਈ ਪੋਲਿਟੀਕਲ اپੋਜੀਸ਼ਨ ਪਾਰਟੀ ਦਾ ਲੀਡਰ ਨਹੀਂ ਸਪੇਅਰ ਕੀਤਾ ਗਿਆ ਫਰੂਕ ਅਬਦੁੱਲਾ ਔਰ ਜਿਹੜੀ ਮਹਿਬੂਬਾ ਸਮੇਤ نیچے ਸਟਾਲਿਨ ਤੱਕ ਰਾਹ ਦੇ ਵਿੱਚ ਜਿੰਨੇ ਵੀ ਤੁਸੀਂ ਪ੍ਰਦੇਸ਼ ਦੇਖ ਸਕਦੇ ਹੋ ਸਾਰਿਆਂ ਦੇ ਉੱਤੇ ਈਡੀ ਔਰ ਸੀਬੀਆਈ ਨੇ ਮੁਕਦਮੇ ਦਰਜ ਕੀਤੇ ਆ ਔਰ ਕਾਂਗਰਸ ਦੇ ਲੀਡਰਸ ਨੂੰ ਪਿਕ ਐਂਡ ਚੂਜ਼ ਕਰਕੇ ਬਹੁਤ ਵੱਡੇ ਪਦਦੇ ਦਿੱਤੇ ਇੱਥੋਂ ਤੱਕ ਕਿ ਪ੍ਰਿਯੰਕਾ ਗਾਂਧੀ ਔਰ ਰੋਬਰਟ ਵਡਰਾ ਦਾ ਨਾਮ ਵੀ ਜਿਹੜੀ ਚਾਰਜ ਸ਼ੀਟ ਫਾਈਲ ਕੀਤੀ ਰੀਸੈਂਟਲੀ ਉਹਦੇ ਚ ਉਹਨਾਂ ਨੂੰ ਵੀ ਨਾਂ ਉਹਨਾਂ ਦਾ ਮਤਲਬ ਦੇ ਹੈਵ ਇਨਕਲੂਡਡ ਦ ਨੇਮਸ ਸੋ ਧੇਰਫੋਰ ਇਹ ਜਿਹੜਾ ਮਿਸਯੂਜ਼ ਆਫ ਏਜੰਸੀਜ਼ ਦੇ ਖਿਲਾਫ ਨੈਸ਼ਨਲ ਪਦਦੇ ਉੱਤੇ ਸਾਰੇ ਗੱਠ ਜੋੜ ਕੀਤਾ ਇੰਡੀਆ ਅਲਾਈਅੰਸ ਅਸੀਂ ਮੈਂ ਉਸ ਅਲਾਈਅੰਸ ਉਸ ਪਾਰਟੀ ਦਾ ਇੱਕ ਹਿੱਸਾ ਵਾਂ ਔਰ ਜਿਹੜੀ ਇਹਨਾਂ ਨੇ ਮੇਰੇ ਨਾਲ ਬਦਲਾਖੋਰੀ ਕੀਤੀ ਆ ਚਾਹੇ ਉਹ ਕੇਜਰੀਵਾਲ ਕਹਿ ਲੋ ਜਾਂ ਭਗਵਾਨ ਤਿਆਂ ਮੈਂ ਆਪਣਾ ਵੱਡਾ ਦਿਲ ਕਰਕੇ ਮੈਂ ਆਪਣੇ ਉਸ ਨੈਸ਼ਨਲ ਪਦਰ ਤੇ ਜਿਹੜਾ ਬਾਕੀਆਂ ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਮੈਂ ਆਪਣੀ ਪਾਰਟੀ ਦੇ ਨਾਲ ਸਹਿਮਤ ਹੈਗਾ ਵਾਂ ਔਰ ਜਿੱਦਾਂ ਦਾ ਵੀ ਉਹ ਕਰਨਗੇ ਕੀ ਕਰਦੇ ਨੇ ਕਿੱਦਾਂ ਕਰਦੇ ਨੇ ਵੈਸੇ ਮੇਰੇ ਹਿਸਾਬ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਅਲਾਈਅੰਸ ਡਸਨਟ ਮੇਕ ਐਨੀ ਸੈਂਸ ਵਿਦ ਆਮ ਆਦਮੀ ਪਾਰਟੀ ਤੋ ਕਿ ਆਪਣਾ ਉਦੇਸ਼ ਕੀ ਹੈ ਉਦੇਸ਼ ਇਹ ਹੈਗਾ ਕਿ ਨੈਸ਼ਨਲ ਲੈਵਲ ਤੇ 2024 ਵਿੱਚ ਬੀਜੇਪੀ ਨੂੰ ਰੋਕਿਆ ਜਾਵੇ ਤੇ ਪੰਜਾਬ ਦੇ ਵਿੱਚੋਂ ਪਹਿਲਾਂ ਰੁਕੀ ਹੋਈ ਹੈ देयर इज नो ਪੁਆਇੰਟ ਫॉर ਨੰਬਰ 1 ਪਾਰਟੀ ਅੱਜ ਦੀ ਡੇਟ ਵਿੱਚ ਮਤਲਬ ਅਕੋਰਡਿੰਗ ਟੂ ਦ ਸਟ੍ਰੈਂਥ ਨੰਬਰ 1 ਪਾਰਟੀ ਆਮ ਆਦਮੀ ਪਾਰਟੀ ਨੰਬਰ 2 ਕਾਂਗਰਸ ਆ ਇੱਕ ਨੰਬਰ ਤੇ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਤੇ ਚੌਥੇ ਨੰਬਰ ਦੀ ਪਾਰਟੀ ਨੂੰ ਡੀਫੀਟ ਕਰਨ ਦਾ ਤਾਂ ਤੋ ਤੁਕ ਨਹੀਂ ਬਣਦੀ ਹੁਣ ਦੇਖਦੇ ਆ ਕਿ ਅਗਰ ਹੁੰਦਾ ਹੈ ਨਹੀਂ ਹੁੰਦਾ ਜਦੋਂ ਹੋਏਗਾ ਉਦੋਂ ਫਿਰ ਇੱਕ ਵਾਰੀ ਅੱਛੀ ਤਰ੍ਹਾਂ ਨਾਲ ਤੁਹਾਨੂੰ ਮੈਂ ਦੱਸ ਸਕੂਗਾ ਲੇਕਿਨ ਮੇਰਾ ਇਹ ਮੰਨਣਾ ਵਾ ਕਿ ਇੱਥੇ ਪੰਜਾਬ ਦੇ ਵਿੱਚ ਗੱਠਜੋੜ ਤੋਂ ਬਗੈਰ ਹੀ ਭਾਜਪੀ ਸਟੈਂਡਸ ਡਿਫੀਟਡ ਤੇ ਸਰ ਤੁਸੀਂ ਪਾਠ ਹੋਗੇ ਜੇਕਰ ਗੜਜੋੜ ਹੋ ਜਾਂਦਾ ਪਰ ਕਿਉਂਕਿ ਤੁਹਾਨੂੰ ਮੈਂ ਕੀ ਨਾ ਤੁਹਾਨੂੰ ਭਗਵੰਤ ਮਾਨ ਬਾਰੇ ਗੱਲ ਕਰ ਰਹੇ ਹੋ ਸਰਕਾਰ ਬਾਰੇ ਇਹ ਤਾਂ ਫਿਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਇੱਕ ਪਾਸੇ ਕੇਜਰੀਵਾਲ ਖੜਗੇ ਸਾਹਿਬ ਦੇ ਕੋਲ ਗੁਲਦਸਤਾ ਲੈ ਕੇ ਖੜਾ ਵਾ ਫੋਟੋਆਂ ਖਿਚਵਾਉਣ ਜਾ ਰਹੇ ਨੇ ਇੱਕ ਪਾਸੇ ਉਸ ਪਾਰਟੀ ਦੇ ਜਿਹੜੇ ਆਗੂ ਇੱਕ ਫਾਰਮਰ ਲੀਡਰ ਆਫ ਓਪੋਜੀਸ਼ਨ ਮਲਟੀਪਲ ਕੇਸਾਂ ਵਿੱਚ ਕੀਤਾ ਜਾ ਰਿਹਾ ਇੱਥੋਂ ਤੱਕ ਕਿ ਤੁਸੀਂ ਦੇਖੋ ਕਿੰਨੀ ਕਾਲੀ ਚ ਭੱਜੇ ਗਏ ਸੁਪਰੀਮ ਕੋਰਟ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ ਮੇਰੀ ਆਜ਼ਾਦੀ ਨੂੰ ਮਤਲਬ ਖੋਣ ਆਸਤੇ ਤੇ ਉਹ ਤਾਂ ਅਲੱਗ ਅਲੱਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਇੰਟਰਟੇਨ ਨਹੀਂ ਕੀਤਾ ਇਹਨਾਂ ਨੂੰ ਉੱਥੋਂ ਤੋਹੀਨ ਕਰਕੇ ਵਾਪਸ ਆਉਣਾ ਪਿਆ ਪਰ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਤੁਸੀਂ ਇੰਨੀ ਨਫਰਤ ਦੀ ਭਾਵਨਾ ਨਾਲ ਕੰਮ ਕਰੇ ਇੱਕ ਪਾਸੇ ਇੱਕ ਪਾਸੇ ਇੱਕ ਇੱਕ ਪਾਸੇ ਮਤਲਬ ਕਾਂਗਰਸ ਦੇ ਲੀਡਰਾਂ ਨਾਲ ਜਾ ਕੇ ਗੁਲਦਸਤੇ ਲੈ ਕੇ ਫੋਟੋਆਂ ਖਿਚਾ ਰਹੇ ਹੋ ਇੱਕ ਪਾਸੇ ਉਸੇ ਪਾਰਟੀ ਦੇ ਆਗੂਆਂ ਨੂੰ ਤੁਸੀਂ ਝੂਠੇ ਜਾਂ ਤਾਂ ਹੋਵੇ ਨਾ ਕੋਈ ਮੈਰੇ ਕੋਈ ਕਾਰਨ ਹੁੰਦਾ ਉਹ ਝੂਠ ਤਾਂ ਇਹਨਾਂ ਦਾ ਐਸਟੈਬਲਿਸ਼ ਹੋਣ ਇਥੋਂ ਤੱਕ ਕਿ ਆਨਰੇਬਲ ਸੁਪਰੀਮ ਕੋਰਟ ਨੇ ਵੀ ਕਿਹਾ ਤਾਂ ਥੈਟ ਹੀ ਕੈਨ ਹੀ ਕੁਡ ਨਾਟ ਹੈਵ ਬੀਨ ਇਨਵੈਸਟੀਗੇਟਿਡ ਅੰਡਰ ਐਨਡੀਪੀਐਸ ਦੇ ਇਸ ਆਫੈਂਸਿਸ ਬਿਕਾਜ਼ ਸੁਪਰੀਮ ਆਨਰੇਬਲ ਸੁਪਰੀਮ ਕੋਰਟ ਨੇ ਮੇਰੇ ਸਮਨਸ ਕੁਆਸ਼ ਕੀਤੇ ਹੋਏ ਸੀਗੇ ਸੋ ਇਸ ਕਰਕੇ ਹੁਣ ਤੁਸੀਂ ਪੁੱਛਦੇ ਖੈਰਾ ਕਿਉਂ ਮੈਨੂੰ ਲੱਗਦਾ ਵਾ ਕਿ ਮੇਰੇ ਮੁੱਦਿਆਂ ਦਾ ਜਵਾਬ ਹੈ ਨਹੀਂ ਇਹਨਾਂ ਦੇ ਕੋਲ ਮੈਂ ਤਾਂ ਮੁੱਦਿਆਂ ਦੀ ਗੱਲ ਹੀ ਕਰ ਰਿਹਾ ਨਾ ਮੈਂ ਤਾਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਕਾਨੂੰਨ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਮਾਲਕ ਤੇ ਵੋਟਰ ਨਾ ਬਣ ਜੇ ਜਿਵੇਂ ਹਿਮਾਚਲ ਪ੍ਰਦੇਸ਼ ਕੀਤਾ ਹੈ ਜਿੱਦਾਂ ਹੁਣ ਉੱਤਰਾਖੰਡ ਵੀ ਕਰ ਰਹੀ ਆ ਜਾਂ ਗੁਜਰਾਤ ਵਿੱਚ ਆ ਜਾਂ ਰਾਜਸਥਾਨ ਦੀਆਂ ਸਰਕਾਰਾਂ ਨੇ ਕੀਤੀ ਇਹ ਇਸ਼ੂ ਆ ਸਾਡਾ ਜਾਂ ਫਾਰਮਰਸ ਦੇ ਇਸ਼ੂ ਆ ਜਾਂ ਤੁਸੀਂ ਡਰੱਗਸ ਕੰਟੇਨ ਨਹੀਂ ਕਰ ਸਕਦੇ ਡਰੱਗਸ ਯਾਰ ਹੁਣ ਝੂਠ ਬੋਲੀ ਜਾਂਦੇ ਨਸ਼ਾ ਅਸੀਂ ਐ ਕਰਤਾ ਨਸ਼ਾ ਤਾਂ ਜੇਲਾਂ ਚ ਹੀ ਨਹੀਂ ਮੁੱਕਿਆ ਹੋਇਆ ਜੇਲਾਂ ਦੇ ਅੰਦਰ ਬਹੁਤ ਨਸ਼ਾ ਵਾ ਸੋ ਜਾਂ ਮੈਂ ਬੇहद ਭੀਆਂ ਦੀ ਗੱਲ ਕਰਦਾ ਜਾਂ ਮੈਂ ਪੁੱਛਦਾ ਕਿ ਤੁਸੀਂ ਕਟਾਰੂ ਚੱਕਤੇ ਕਿਉਂ ਨਹੀਂ ਐਕਸ਼ਨ ਲਿਆ ਜਾਂ ਮੈਂ ਪੁੱਛਦਾ ਕਿ ਮਾਨੂੰ ਕੇ ਜਿਹੜੀ ਸਰਬਜੀਤ ਉਹਨੇ ਕੋਠੇ ਤੇ ਕਬਜ਼ਾ ਕੀਤਾ ਤੁਸੀਂ ਉਹਦੇ ਵਿੱਚ ਕੀ ਐਕਸ਼ਨ ਲਿਆ ਜਦੋਂ ਉਹਨਾਂ ਦੇ ਕੋਲ ਮੇਰੇ ਕਿਸੇ ਗੱਲ ਦਾ ਕੋਈ ਜਵਾਬ ਨਹੀਂਗਾ ਜਿੱਦਾਂ ਪਿੰਡਾਂ ਦੇ ਵਿੱਚ ਸਾਦੀ ਨਹੀਂ ਹੁੰਦੀ ਜਦੋਂ ਆਪਾਂ ਕੋਈ ਪਿੰਡਾਂ 'ਚ ਜਦੋਂ ਦਲੀਲ ਮੁੱਕ ਜਾਂਦੀ ਜਿਹੜੇ ਮੂਰਖ ਬੰਦੇ ਹੁੰਦੇ ਫਿਰ ਤੁਹਾਡੇ ਉਹ ਗਲ ਪੈਂਦੇ ਨੇ ਇਹ ਮੇਰੇ ਗਲ ਪਏ ਨੇ ਐਂਡ ਦੇ ਹੈਵ ਇਨਵੋਲਡ ਮੀ ਫਾਲਸਲੀ ਇਨ ਅ ਵੈਰੀ ਡੇਂਜਰਸ ਲਾਈਫ ਥ੍ਰੈਟਨਿੰਗ ਕੇਸ ਇਹ ਤਾਂ ਪਰਮਾਤਮਾ ਵਾਹਿਗੁਰੂ ਬੜਾ ਬਯੰਤ ਆ ਤੇ ਲੋਕਾਂ ਦੀ ਅਰਦਾਸਾਂ ਕਰਕੇ ਮੈਂ ਬਚਿਆ ਅਗਰ ਇਹਨਾਂ ਤੇ ਛੱਡਿਆ ਜਾਂਦਾ ਆਈ ਥਿੰਕ ਦੇ ਊਡ ਦੇ ਆਰ ਦੇ ਆਰ ਲੁਕਿੰਗ ਐਟ ਯੂ ਮਾਈ ਫਿਜ਼ੀਕਲ ਇਲੀਮੀਨੇਸ਼ਨ ਯੂ ਨੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਜ਼ਰੀਏ ਸਾਰੀ ਦੁਨੀਆ 'ਚ ਕਿ ਦੇਖੋ ਕਿੰਨਾ ਝੂਠ ਕੋਕਅਪ ਹੋ ਰਿਹਾ ਵਾ ਕਪੂਰਥਲਾ ਦੀ ਅਦਾਲਤ ਵਿੱਚ ਮੇਰਾ ਰਿਮਾਂਡ ਮੰਗਣ ਵੇਲੇ ਮੇਰਾ ਨਾਮ ਕਨੈਕਟ ਕਰ ਰਹੇ ਸੀਗੇ ਜੀ ਕਿ ਹੈ ਲੋਰੈਂਸ ਬਿਸ਼ਨੋਈ ਔਰ ਸ਼ਾਇਦ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਲਕਾ ਅਸੀਂ ਵੈਰੀਫਾਈ ਕਰਨੀ ਜਾਦੇ ਉੱਥੇ ਬਿਆਨ ਦੇ ਰਹੇ ਸੀਗੇ ਏ ਡੀ ਜੀ ਪੀ ਇੰਟੈਲੀਜੈਂਸ ਦੇ ਕੋਲ ਇੱਕ ਇਹੋ ਜੀ ਸੀਰੀਅਸ ਇਨਪੁਟ ਆ ਕਿ ਖੈਰੇ ਨੂੰ ਲੋਰੈਂਸ ਬਿਸ਼ਨੂਈ ਤੇ ਗਰੁੱਪ ਤੋਂ ਖਤਰਾ ਵਾ ਇਹ ਉਹਨਾਂ ਕੋਲ ਇਨਪੁਟ ਪਈ ਆ ਤੇ ਕੋਰਟ ਚ ਕਹਿ ਰਹੇ ਨੇ ਕਿ ਇਹਦੀ ਉਹਨਾਂ ਦੇ ਨਾਲ ਤੁਲਕਾਤ ਹੈਗੇ ਆ ਔਰ ਮੈਂ ਤਾਂ ਸਿੱਧੂ ਮੂਸੇ ਵਾਲੇ ਕੇਸ ਦੇ ਵਿੱਚ ਆ ਵਨ ਆਫ ਦਾ ਮੋਸਟ ਵੋਕਲ ਪਰਸਨਸ ਹੂ ਹੈਜ਼ ਯੂ نو ਅਪੋਜ਼ ਸੱਚ ਗੈਂਗਸਟਰ ਕਲਚਰ आई हैव आल्सो अपोज्ड के जड़ा जेलਾਂ ਚੋਂ ਬੈਠੇ ਇੰਟਰਵਿਊ ਦਿੰਦੇ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹਾਊ ਕਡ ਆਈ ਬੀ ਅ ਲਾਈਨ ਬੀ ਇਹ ਪਾਰਟ ਆਫ ਸੱਚ ਥਿੰਗ ਸੋ ਬਹੁਤ ਹੀ ਯਾਰ ਮੈਂ ਹੁਣ ਕੀ ਕਹਿ ਸਕਦਾ ਕਿ ਮੈਨੂੰ ਬੜਾ ਮੈਨੂੰ ਦੁੱਖ ਹੁੰਦਾ ਮੈਨੂੰ ਜਦੋਂ ਪ੍ਰੋਸੀਕਿਊਸ਼ਨ ਤੇ ਸਰਕਾਰ ਮਿਲ ਕੇ ਮਤਲਬ ਐਡੀ ਵੱਡਾ ਤੰਤਰ ਮਿਲ ਕੇ ਇੱਕ ਬੰਦੇ ਦੇ ਖਿਲਾਫ ਯਾਰ ਸਾਰੀ ਸਟੇਟ ਪਾਵਰ ਝੋਕ ਦਿੱਤੀ ਔਰ ਭਗਵੰਤ ਸਿੰਘ ਮਾਨ ਕਹਿੰਦੇ ਸੀ ਨਾ ਕਿ ਮੁਖ्तार ਅंसारी ਤੇ ਕੈਪਟਨ ਅਮਿੰਦਰ ਸਿੰਘ ਨੇ 55 ਲੱਖ ਰੁਪਏ ਖਰਚ ਖਰਚਾ ਪ੍ਰਾਈਵੇਟ ਲਾਇਰਸ ਖੜੇ ਕਿਤਨੇ ਤੁਹਾਨੂੰ ਪਤਾ ਮੇਰੇ ਕੇਸ ਦੇ ਉੱਤੇ ਕਿੰਨੇ ਪੈਸੇ ਖਰਚੇ ਨੇ ਇਨਕਲੂਡਿੰਗ ਸੁਪਰੀਮ ਕੋਰਟ ਇਨਕਲੂਡਿੰਗ ਹਾਈ ਕੋਰਟ ਦੀ ਫੀਸ 5 ਕਰੋੜ ਰੁਪਇਆ ਖਰਚਾ ਆਇਆ ਤੁਹਾਡੇ ਦੇ ਹਾਂਜੀ ਮੇਰੇ ਮੇਰੇ ਖਿਲਾਫ ਜਿਹੜੇ ਲਾਇਰਸ ਅੰਗੇਜ ਕੀਤੇ ਆਈ ਡੂ ਨੋਟ ਵਾਂਟ ਟੂ ਨੇਮ ði ਮੋਸਟ ਟੂ ਇੰਪੋਰਟੈਂਟ ਲਾਇਰਸ ਸ਼ਾਇਦ ਉਹਨਾਂ ਦੇ 20 ਕੇ 25 ਲੱਖ ਰੁਪਇਆ ਪਰ ਪੇਸ਼ੀ ਦੀ ਹੀਅਰਿੰਗ ਆ ਪਰ ਮੇਰਾ ਸਵਾਲ ਉਹ ਹੈ ਕਿ ਵਾਈਸ ਕਵਾਲ ਕਿ ਇੰਨਾ ਸੀਰੀਅਸ ਮੈਂ ਤੁਹਾਨੂੰ ਕਿਹਾ ਨਾ ਮੈਨੂੰ ਮੈਂ ਤਾਂ ਮੈਂ ਤਾਂ ਤੁਹਾਨੂੰ ਕਿਹਾ ਕਿ ਜਦ ਉਹਨਾਂ ਨੂੰ ਕੋਈ ਮੁੱਦਿਆਂ ਦਾ ਮੇਰਾ ਜਵਾਬ ਉਹਨਾਂ ਨੇ ਹਰ ਕੋਜਾ ਹਤਕੰਡਾ ਵਰਤਿਆ ਵਾ ਪਰ ਮੈਂ ਇਹੀ ਕਹਿ ਸਕਦਾ ਮਤਲਬ ਕਿ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਨਾ ਪਿਆਰ ਨਾਲ ਤਾਂ ਮੈਂ ਉਹ ਦਿਨ ਵੀ ਕਿਹਾ ਸੀਗਾ ਤੁਸੀਂ ਮਤਲਬ ਖੈਰ ਨੂੰ ਪਿਆਰ ਨਾਲ ਜਿਹੜਾ ਮਰਜ਼ੀ ਮੁੱਲ ਲੈ ਸਕਦਾ ਪਰ ਬਾਹ ਮਰੋੜ ਕੇ ਡਰਾਇਆ ਨਹੀਂ ਜਾ ਸਕਦਾ ਐਂਡ ਆਈ ਆਲਸੋ ਕੋਟਡ ది ਅਦਰ ਡੇ ਜੇ ਫਿਰ ਇਹਦਾ ਮਤਲਬ ਭਗਵੰਤ ਨੇ ਚਲੋ ਕੇਜਰੀਵਾਲ ਨੂੰ ਤਾਂ ਪੰਜਾਬ ਦਾ ਇਤਿਹਾਸ ਨਹੀਂ ਪਤਾ ਉਹਦਾ ਬਾਹਰ ਦਾ ਭਗਵੰਤ ਨੂੰ ਤਾਂ ਪੜਿਆ ਹੋਣਾ ਚਾਹੀਦਾ ਸੀ ਨਾ ਕਿ ਇੱਥੇ ਇੱਥੇ ਜ਼ਕਰੀਆ ਖਾਨ ਇਥੇ ਨਾਦਰ ਸ਼ਾਹ ਇਥੇ ਅਹਿਮਦ ਸ਼ਾਹ ਅਬਦਾਲੀ ਆਹੀ ਇਸੇ ਦਰਬਾਰ ਸਾਹਿਬ ਦੇ ਵਿੱਚ ਮਸੇ ਰੰਗੜ ਵਰਗੇ ਕਿੰਨਾ ਅਤਿਆਚਾਰ ਸਾਡੇ ਸਿੱਖਾਂ ਦੇ ਉੱਤੇ ਹੋਇਆ ਕਿੰਨੇ ਕੱਲੂ ਕਾਰੇ ਹੋਏ 35 35000 ਆਦਮੀ ਹੈਜ਼ ਬੀਨ ਸਲਟਰਡ ਬੱਚੇ ਔਰਤਾਂ ਨਹੀਂ ਸਪੇਅਰ ਕੀਤੀਆਂ ਛੋਟੇ ਛੋਟੇ ਬੱਚੇ ਉਸ ਉਹ ਕੌਮ ਨੂੰ ਤਾਂ ਖਤਮ ਕਰਨ ਵਿੱਚ ਉਹਨਾਂ ਨੇ ਕੋ ਕੋਸਰ ਨਹੀਂ ਛੱਡੀ ਕੀ ਡਰਾ ਸਕੇ ਸਾਡੇ ਕੌਮ ਨੂੰ ਸਾਡੇ ਪੁਰਖਿਆਂ ਨੂੰ ਸਾਡੇ ਗੁਰੂਆਂ ਨੂੰ ਸਾਡੇ ਸਹਿਬਜ਼ਾਦਿਆਂ ਨੂੰ ਨਹੀਂ ਨਾ ਡਰਾ ਸਕੇ ਤੇ ਇਹਨਾਂ ਪੜਿਆ ਕੀ ਹੈ ਫਿਰ ਇਦਾਂ ਇਦਾਂ ਡਰਨ ਵਾਲਿਆਂ ਚੋਂ ਮੈਂ ਤਾਂ ਹੈ ਨਹੀਂਗਾ ਆਈ ਕੈਨ ਆਈ ਕੈਨ ਆਈ ਕੈਨ ਫੇਸ ਐਨੀਥਿੰਗ ਬਟ ਇਫ ਦਿਸ ਇਫ ਦੇ ਥਿੰਕ ਥੈਟ ਦੇ ਕੈਨ ਕਾਉ ਮੀ ਡਾਊਨ অর ਦੇ ਕੈਨ ਇੰਟੀਮੀਡੇਟ ਮੀ অর ਦੇ ਕੈਨ ਥ੍ਰੈਟਨ ਮੀ ਥੈਨ ਭਗਵਾਨ ਪ੍ਰੋਬਬਲੀ ਪ੍ਰੋਬਬਲੀ ਡਸਨਟ ਨੋ ਦੀ ਹਿਸਟਰੀ ਆਫ ਪੰਜਾਬ ਐਂਡ ਡਸਨਟ ਨੋ ਮੀ ਐਸ ਵੈਲ ਸ਼ੌਂਕ ਤਵਰ ਛੱਡ ਗਿਆ ਉਹ ਕਹਿੰਦੇ ਜੀ ਮੈਂ ਇਸ ਗੜਬੰਦਨ ਦਾ 파ਰਟ ਨਹੀਂ ਬਣ ਸਕਦਾ ਜਿਹਦੇ ਵਿੱਚ ਕੀ ਕਾਂਗਰਸ ਤੇ ਆਵਾਜ਼ੀ ਦੇ ਦੇਖੋ ਮੋٹے ਤੌਰ ਤੇ ਮੈਂ ਤੁਹਾਨੂੰ ਕਿਹਾ ਨਾ ਕਿ ਮੈਂ ਆਪਣੀ ਪਾਰਟੀ ਦੇ ਦਾਇਰੇ ਵਿੱਚ ਰਹਿ ਕੇ ਕਿਉਂਕਿ ਉਹਨਾਂ ਨੂੰ ਵੀ ਬਹੁਤ ਵੱਡੇ ਪੱਧਰ ਦੇ ਉ ਪਰ ਮੈਂ ਫਰਾਕ ਦਿਲੀ ਦਿਖਾਉਂਦਾ ਹੋਇਆ ਵੱਡਾ ਦਿਲ ਕਰਕੇ ਅਗਰ ਸਾਡੀ ਪਾਰਟੀ ਨੈਸ਼ਨਲ ਪੱਧਰ ਦੇ ਉੱਤੇ ਕੋਈ ਸਮਝੌਤਾ ਕਰਦੀ ਆ ਇਹਨਾਂ ਦੇ ਨਾਲ ਜਾਂ ਹੋਰ ਨਾ ਸਟੇਟਾਂ ਵਿੱਚ ਕਰਦੀ ਆ ਆਈ ਵਿਲ ਅਬਾਈਡ ਬਾਈ ਦ ਪਾਰਟੀ ਬਟ ਅਗੇਨ ਮਾਈ ਇਨਪੁਟ ਇਜ਼ ਕਿ देयर ਇਜ਼ ਨੋ ਨੀਡ ਫਾਰ ਐਨ ਅਲਾਈਐਂਸ ਇਨ ਪੰਜਾਬ ਬਾਏ ਨੰਬਰ 1 ਐਂਡ ਨੰਬਰ 2 ਪਾਰਟੀ ਟੂ ਡੀਫੀਟ ਦ ਬੀਜੇਪੀ ਬੀਜੇਪੀ ਪੰਜਾਬ ਦੇ ਵਿੱਚ ਅੱਜ ਦੀ ਡੇਟ 'ਚ ਮੇਰਾ ਮੰਨਣਾ ਵਾ ਕੋਈ ਇੱਕ ਸੀਟ ਵੀ ਨਹੀਂ ਜਿੱਤਦੀ ਤੇ ਫਿਰ ਅਸੀਂ ਕਦ ਲਈ ਇਕੱਠੇ ਹੋਣਾ ਵਾ ਔਰ ਜਿੰਨਾ ਇਕੱਲਾ ਮੇਰਾ ਨਹੀਂ ਨਾ ਹੈਗਾ ਮੇਰੇ ਤੋਂ ਇਲਾਵਾ ਜਿਹੜਾ ਸਰਪੰਚ ਪਦਰ ਤਾਂ ਵੀਕਟਿਮਾਈਜ਼ ਕੀਤਾ ਲੋਕਾਂ ਨੂੰ ਉਹਨਾਂ ਦੀਆਂ ਸਾਰੀਆਂ ਗਰੰਟਾਂ ਬੰਦ ਕਰਕੇ ਰੱਖਿਆ ਸਰਪੰਚਾਂ ਨੂੰ ਚੋਰ ਕਿਹਾ ਗਵਰਨਮੈਂਟ ਨੇ ਕਿ ਬੇਈਮਾਨ ਨੇ ਇਹ ਮਿਨਿਸਪਲ ਕਮੇਟੀਆਂ ਤੋੜੀਆਂ ਜਿਹੜੇ ਪਰਚੇ ਦਰਜ ਹੋਏ ਪੰਜਾਬ ਦੇ ਵਿੱਚ ਜੋ ਤੱਕਾ ਤੇ ਜ਼ੁਲਮ ਪੁਲਿਸ ਤੰਤਰ ਤੇ ਸਿਵਲ ਮਸ਼ੀਨਰੀ ਨੇ 12 13 ਹਜ਼ਾਰ ਪਿੰਡਾਂ ਤੱਕ ਕੀਤਾ ਕਮੇਟੀਆਂ ਤੱਕ ਕੀਤਾ ਉਹ ਉਹ ਕਿਹੜੇ ਮੂਨ ਆ ਇਹਨਾਂ ਦੇ ਨਾਲ ਇਕੱਠੇ ਹੋ ਕੇ ਵੋਟਾਂ ਪਾਉਣ ਦੀ ਗੱਲ ਕਰਨਗੇ ਸੋ ਇਟ ਡਸਨਟ ਮੇਕ ਸੈਂਸ ਬਟ ਆਪਾਂ ਦੇਖਦੇ ਹਾਂ ਲਾਸਟ ਕੁਚ ਜੀ ਕੁਮਰ ਵਿਜੇ ਪ੍ਰਤਾਪ ਵੀ ਨਾਰਾਜ਼ ਨੇ ਨਾ ਕੁਮਰ ਵਿਜੇ ਪ੍ਰਤਾਪ ਸਿੰਘ ਇੱਕ ਕਾਬਿਲ ਅੱਛਾ ਇਨਸਾਨ ਆ ਔਰ ਇੱਕ ਪੜਿਆ ਲਿਖਿਆ ਵਿਅਕਤੀ ਔਰ ਮੈਂ ਇੱਥੋਂ ਅੰਦਾਜ਼ਾ ਲਾਇਆ ਕਿ ਉਹਨੂੰ ਤਾਂ ਪਹਿਲੇ ਦਿਨ ਜਦੋਂ ਗਵਰਨਮੈਂਟ ਬਣੀ ਸੀ ਆਈ ਵਾਸ ਐਕਸਪੈਕਟਿੰਗ ਕਿ ਉਹਨੂੰ ਮਨਿਸਟਰ ਬਣਾਉਣਗੇ ਜਦੋਂ ਉਹਨੂੰ ਮਨਿਸਟਰ ਹੀ ਨਹੀਂ ਬਣਾਇਆ ਤਾਂ ਦੈਟ ਮੀਨਸ ਦੈਟ ਸ਼ੋਜ਼ ਕਿ ਕੇਜਰੀਵਾਲ ਐਂਡ ਪਾਰਟੀ ਡੂ ਨਾਟ ਵਾਂਟ ਐਜੂਕੇਟਿਡ ਲੀਡਰਸ ਦੇ ਜਸਟ ਵਾਂਟ ਬੌਂਡਡ ਲੇਬਰ ਜਿਹਦਾ ਆ ਜਿਹੜੇ 99 99 90 ਹੈਗੇ ਨੇ ਇਹ ਬੰਦੂਆ ਮਜ਼ਦੂਰਾਂ ਦੀ ਪਾਰਟੀ ਬਣ ਕੇ ਰਹਿ ਗਏ ਨੇ ਕਦੀ ਨਹੀਂ ਬੋਲਦੇ ਕਿੰਨਾ ਕੁਝ ਹੋਇਆ ਐਨਐਸਏ ਲੱਗੀ ਪੰਜਾਬ ਦੇ ਵਿੱਚ ਨੌਜਵਾਨਾਂ ਤੇ ਸਿੱਖਾਂ ਤੇ ਕਿੱਥੇ ਇਹ 90 ਐਮਐਲਏ ਸੀਗੇ ਭੁੱਲਿਆ ਕੋਈ ਕਿ ਤੁਸੀਂ ਐਨਐਸਏ ਲਾ ਐਨਐਸਏ ਲਾਉਣ ਦੀ ਨੋਬਤ ਹੀ ਨਹੀਂ ਹੋਣੀ ਚਾਹੀਦੀ ਸੀ ਤੁਸੀਂ ਉਹਨਾਂ ਨੂੰ ਅਜਨਾਲੇ ਵਾਲੇ ਥਾਣੇ ਦੇ ਕੇਸ ਵਿੱਚ ਪੂਰਾ ਬੁੱਕ ਕਰੋ 307 ਲਾਓ ਪੰਜਾਬ ਦੀਆਂ ਜੇਲ੍ਹਾਂ ਚ ਰੱਖੋ ਸਾਮ ਕਦੇ ਲਈ ਖਲਾਇਆ ਵਾ ਕਿੰਨਾ ਕੁਝ ਹੋਰ ਉਹ ਰਿਆ ਵਰਤਾਰਾ ਕਿ ਮੈਨੂੰ ਬੇਦਬੀ ਵਾਸਤੇ ਵਕੀਲ ਤੱਕ ਨਹੀਂ ਪ੍ਰੋਵਾਈਡ ਕਰਵਾਈ ਗਿਆ ਹਾਂ ਬਿਲਕੁਲ ਜੋ ਕੁਛ ਕੁਮਰ ਵਿਜੇ ਪ੍ਰਤਾਪ ਕਹਿ ਰਹੇ ਆ बिकॉज ਹੀ ਵਾਸ ਇਨ ਦਾ ਨੋ ਹਾਊ ਇਨ ਡੀਪ ਇਨਵੈਸਟੀਗੇਸ਼ਨ ਦਾ ਹਿੱਸਾ ਰਹੇ ਨੇ ਉਹਨਾਂ ਨੂੰ ਪਤਾ ਔਰ ਉਹਨਾਂ ਦਾ ਕਿਹਾ ਹੋਇਆ ਮਤਲਬ ਇਹ ਕੁੱਲ ਮਿਲਾ ਕੇ ਮੈਂ ਕਹਿ ਸਕਦਾ ਵਾਂ ਕਿ ਉਹ ਇਕੱਲੇ ਨਾਰਾਜ਼ ਨਹੀਂ ਗਏ ਉਹਨਾਂ ਨੂੰ ਇਹ ਪਤਾ ਲੱਗ ਗਿਆ ਵਾ ਕਿ ਕੇਜਰੀਵਾਲ ਤੇ ਭਗਵੰਤ ਬੇਅਦਬੀਆਂ ਨੂੰ ਲੈ ਕੇ ਸੀਰੀਅਸ ਨਹੀਂ ਫੁਲਕਾ ਸਾਹਿਬ ਨੇ ਤੁਹਾਨੂੰ ਪਤਾ ਕੀ ਕਿਹਾ ਵਾ ਉਸ ਦਿਨ ਜਿਹੜੇ ਕੇਸਸ ਸੁਪਰੀਮ ਕੋਰਟ ਵਿੱਚ ਡੀਲ ਕਰ ਰਹੇ ਨੇ ਨਾ ਜਿੱਥੇ ਡੇਰੇ ਦਾ ਨਾਮ ਵੱਜਦਾ ਵਾ ਉੱਥੇ ਕੋਈ ਵੱਡਾ ਵਕੀਲ ਹੀ ਨਹੀਂ ਪੇਸ਼ ਹੁੰਦਾ ਉਥੇ ਛੋਟੇ ਤੋਂ ਛੋਟਾ ਵਕੀਲ ਪੇਸ਼ ਕਰਦੇ ਨੇ ਟੂ ਹੈਲਪ ਟੂ ਫੈਸਿਲਿਟੇਟ ਦੀ ਅਦਰ ਪਾਰਟੀ ਖੈਰੇ ਦੇ ਖਿਲਾਫ 25 ਲੱਖ ਰੁਪਿਆ ਫੀਸ ਵਾਲਾ ਬੰਦਾ ਦੋ ਖੜੇ ਕੀਤੇ ਇਕੱਠੇ ਔਰ ਅਖੀਰ ਤਾਈ ਪੂਰਾ ਟਿਲ ਲਾਇਆ ਕਿਸੇ ਤਰੀਕੇ ਨਾਲ ਮਤਲਬ ਮੰਨਤਾ ਹੀ ਰਹਿ ਗਈਆਂ ਸੀ ਧਰਲੇ ਕਿ ਇਹਦੀ ਜ਼ਮਾਨਤ ਕੈਨਸਲ ਕਰੋ ਪਰ ਉਹ ਮੈਂ ਜਦੋਂ ਕਿਹਾ ਕਿ ਵਾਹਿਗੁਰੂ ਪਰਮਾਤਮਾ ਬਹੁਤ ਬਹੰਤਾ ਕਿਉਂ ਬਾਰ-ਬਾਰ ਪ੍ਰੋਲ ਜਿੱਤੀ ਜਾ ਰਹੀ ਹੈ ਆਪਾਂ ਗੱਲ ਕਰੀਏ ਜਿਹੜੇ ਬੇਅਦਬੀਆਂ ਦੇ ਕੇਸਸ ਚੱਲ ਰਹੇ ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ 익ਸਪ ਤਾਬ ਤਾਂ ਕਰਕੇ ਮੈਂ ਕਹਿ ਰਿਹਾ ਹਾਂ ਕਿ ਇਹਨਾਂ ਦੀ ਪ੍ਰਾਇੋਰਟੀਜ਼ ਰੋਂਗ ਨੇ ਔਰ ਜੱਡਾ ਭਗਵੰਤ ਨੇ ਇੰਨੀ એનર્ਜੀ ਵੇਸਟ ਕੀਤੀ ਆ ਟੂ ਵਿਕਟਿਮਾਈਜ਼ ਪੀਪਲ ਪਰਚੇ ਦਰਜ ਕਰਕੇ ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪਨਸੇਟ ਕਰੋ ਜਿਹੜੇ ਫਲੱਡ ਫਲੱਡਸ ਆਏ ਸੀ ਕਿ ਅਜ ਤਾਈਂ ਨਹੀਂ ਕੀਤਾ ਉਹਨਾਂ ਨੂੰ ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ ਹਸਪੀਟਲ ਦੀ ਗੱਲ ਕਰ ਰਹੇ ਹੋ ਡੂ ਸਮਥਿੰਗ ਗੁੱਡ ਕਰਬ ਦਾ ਡਰੱਗਸ ਬੇਅਦਬੀ ਚ ਇਨਸਾਫ ਦਿਓ ਇਹ ਇਹ ਜਿਹੜਾ ਇਹਨੂੰ ਇਹਨੂੰ ਠੋਕ ਦਿਓ ਇਹਨੂੰ ਫੜ ਦਿਓ ਇੰਨਾ ਜ਼ੁਲਮ ਤੱਕ ਇਹਦੀ ਕੈਪਟਨ ਤੇ ਬਦਲ ਲੈਣੀ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਵ ਪਾਰਟੀ ਕਰ ਰਹੀ ਹੈ ਜੇਲ੍ਹ ਚ ਰਹੇ ਹੋ ਕਿ ਜੇਲ੍ਹ ਚ ਨਸ਼ਾ ਹੈਗਾ ਜੀ ਮੈਂ ਤੁਹਾਨੂੰ ਦੱਸਦਾ ਹਜ਼ਾਰ ਆਦਮੀ ਆ ਨਾ ਬੇ ਜੇਲ੍ਹ ਚ 900 ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ देयर ਇਸ ਹਾਂ देयर इज ਨੋ देयर इज ਨੋ ਨਥਿੰਗ ਨੋਨ ਐਸ ਡੀ ਐਡਿਕਸ਼ਨ ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ ਡੀ ਐਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਅ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ ਬਟ ਆਲ ਇਨ ਫੈਕਟ ਮਤਲਬ ਤੁਸੀਂ ਅੰਦਾਜ਼ਾ ਲਾਓ 90% ਅੰਦਰ ਜੇਲ੍ਹ ਦੇ ਲੁਕੀ ਉਹ ਡੇਲੀ ਡੋਸੇਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ ਐਡਿਕਟਸ ਬਣਾਇਆ ਜਾ ਰਿਹਾ ਜੀ ਗ੍ਰਾਮ ਮੰਦਰ ਤਾਂ ਕੀ ਕਹੋਗੇ ਜੀ ਜਰਾ ਬੜਾ ਵੱਡਾ ਇੱਕ ਹੋ ਜਾ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਮੈਂ ਅਸੀਂ ਤਾਂ ਯਾਰ ਸਾਰੇ ਮੈਨੂੰ ਤਾਂ ਬਚਪਨ ਤੋਂ ਹੀ ਸਿਖਾਇਆ ਗਿਆ ਸਾਰੇ ਧਰਮਾਂ ਦਾ ਸਤਿਕਾਰ ਕਰੂੰਗਾ ਥੈਂਕ ਯੂ ਜੀ ਡੇਰਾ ਮੁਖੀ ਨੂੰ ਬਾਰ ਬਾਰ ਪ੍ਰੋਲ ਦਿੱਤੀ ਜਾਰੀ ਰੱਖਣ ਬਾਰੇ ਕੀ ਕਹਿੰਦੇ ਹੋ ਉਹ ਤਾਂ ਹੁਣ ਚਲੋ ਕੰਮ ਤਾਂ ਕੋਟਾਂ ਵਗੈਰਾ ਨਾਲ ਦੇਣਾ ਹੁੰਦਾ ਵਾ ਬਟ ਹੁਣ ਮੈਂ ਉਹਦੇ ਚ ਲੀਗਲੀ ਤਾਂ ਆਈ ਕੈਨ ਨਾਟ ਇੰਟਰਵੀਨ ਐਂਡ ਦੈਟਸ ਅ ਮੈਟਰ ਆਫ ਬੰਦੀ ਸਿੰਘ ਜੀ ਇਹ ਮੈਂ ਜ਼ਰੂਰ ਕਹਿ ਸਕਦਾ ਉਹ ਤਾਂ ਬੇਇਨਸਾਫੀ ਹੋ ਹੀ ਰਹੀ ਆ ਬੰਦੀ ਸਿੰਘ ਵਿਚਾਰੇ ਲਟਕ ਰਹੇ ਨੇ ਇਦਾਂ ਦੇ ਬੰਦਿਆਂ ਨੂੰ ਰਿਪੀਟਿਡਲੀ ਤੁਸੀਂ ਹੁਣ ਸਮਝ ਚੋ ਨਾ ਮੇਰੇ ਤੋਂ ਕੋ ਆ ਕੇ ਮੇਰੀ ਬੇਲ ਨੇ ਨਾ ਕੈਨਸਲ ਕਰਾਉਣੀ ਜੀ ਉਧੇ ਮਾਮੇ ਇਨਵੀਟੇਸ਼ਨ ਆਇਆ ਤੁਹਾਨੂੰ ਹਾਂਜੀ ਪੀ ਜਾਓਗੀ ਨਹੀਂ ਮੈਨੂੰ ਨਹੀਂ ਕਿਸੇ ਨੇ ਆਇਆ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਚਪਨ ਤੋਂ ਮੈਨੂੰ ਸਿਖਾਇਆ ਕਿ ਸਭ ਦਾ ਧਰਮਾਂ ਦਾ ਸਤਿਕਾਰ ਕਰੋ ਮੈਂ ਮੰਦਰ ਮਸਜਿਦ ਔਰ ਚਰਚ ਮੈਨੂੰ ਤਾਂ ਜਿੱਥੇ ਵੀ ਕੋਈ ਸਾਦਾ ਮੈਂ ਹਮੇਸ਼ਾ ਜਾਂਦਾ ਹਾਂ